ਚਰਨ ਕਮਾਏ ਕਾਬਾ ਥੱਕਿਆ ਨਾ ਖੈਰ, ਕਾਬਾ ਥੱਕਿਆ ਨਾ ਖੈਰ। ਹਰ ਚਰਨ ਕਮਾਏ ਕਾਬਾ ਥੱਕਿਆ ਨਾ ਖੈਰ।
ਅੱਜ ਵੀ ਇੱਥੇ ਰੱਬ ਦੇ ਭਜਨੀਕ ਪੁਰਖ ਰਹਿੰਦੇ ਨੇ ਜਿਨ੍ਹਾਂ ਨੂੰ ਮੌਤ ਯਾਦ ਹੈ। ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਸੰਗਤ ਜਿਹਦੇ ਵਿੱਚ ਨਿਹਚਾ ਕੀਤਾ ਕਿ ਮੈਂ ਵੀ ਹੁਣ ਥੋੜੇ ਦਿਨਾਂ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਨਾਲ ਜਿਹੜਾ ਚਲੇ ਜਾਵਾਂ।
ਭਾਈ ਪਾਸੇ ਆ ਜਾ ਭਾਈ, ਮਾੜਾ ਪਿੱਛੇ ਆ ਜਾਓ। ਬੀਬੀ ਪਿੱਛੇ ਆ ਜਾਓ ਮਾੜਾ ਜਿਹਾ ਦੋ ਮਿੰਟ। ਭਾਜੀ ਪਿੱਛੇ, ਭਾਜੀ ਥੋੜੇ ਪਿੱਛੇ ਆ ਜਾਓ, ਮਾੜਾ ਜਿਹਾ ਰਾਹ ਦੇ ਦਿਓ
ਉਹਨੇ ਇਸੇ ਤਰ੍ਹਾਂ ਕੀਤਾ, ਆਪਣੀ ਦੁਕਾਨ ਕੀਤੀ ਬੰਦ, ਗੁਰਦੇਵ ਪਾਤਸ਼ਾਹ ਮਹਾਰਾਜ ਦੇ ਨਾਲ ਹੀ ਚੱਲ ਵਸਿਆ ਏ ਮੂਲਾ ਸੇਠ।
ਯਾਰ, ਫੋਟੋ ਹੀ ਨਹੀਂ ਆਈ ਤਾਂ ਫਾਇਦਾ ਕੀ ਸਾਨੂੰ? ਭਾਜੀ ਮਾੜਾ ਜਿਹਾ ਪਿੱਛੇ ਆ ਜਾਓ, ਮਾੜਾ ਜਿਹਾ ਥੋੜੇ ਪਿੱਛੇ ਆ ਜਾਓ।
ਦਿਨ ਬੀਤਦੇ ਗਏ, ਛੇ ਸੱਤ ਮਹੀਨੇ ਦਾ ਸਮਾਂ ਜਿਹੜਾ ਏ ਜਦੋਂ ਪਿਆ, ਮੂਲੇ ਸੇਠ ਦੇ ਘਰਦਿਆਂ ਨੇ ਉਹ ਭੁੱਖ ਮਰੀ ਦੇ ਨਾਲ ਮਰਨ ਲੱਗੇ।
ਵੀਡੀਓ ਹੀ ਨਹੀਂ ਆਈ, ਫਾਇਦਾ ਕੀ ਸਾਨੂੰ? ਬਸ ਬਸ ਬਸ।
ਉਸਦੇ ਬੱਚੇ ਨੇ ਜਿਹੜੇ ਉਹ ਮਾਂ ਆਪਣੀ ਨੂੰ ਪੁੱਛਦੇ ਨੇ ਕਿ ਕਦੋਂ ਸਾਡਾ ਬਾਪ ਆਵੇਗਾ, ਕਦੋਂ ਸਾਡਾ ਹਾਲ ਚਾਲ ਪੁੱਛੇਗਾ, ਕਿਉਂਕਿ ਘਰ ਦੇ ਹਾਲਾਤ ਇੰਨਾ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ।
ਮਾੜਾ ਜਿਹਾ ਪਿੱਛੇ ਆ ਜਾਓ ਪੁੱਤ, ਮਾੜਾ ਪਿੱਛੇ, ਬਸ ਜਿਉਂਦਾ ਰਹਿ। ਓ ਹੈਲੋ ਭਾਜੀ ਅਮਨ।
ਉਧਰੋਂ ਮੂਲੇ ਸੇਠ ਦੀ ਘਰਦੀ ਨੇ ਉਹ ਮੂਲੇ ਸੇਠ ਨੂੰ ਇੱਕ ਲਿਖੀ ਹੈ ਪੱਤਰਕਾ, ਲਿਖੀ ਹੈ ਪੱਤਰਕਾ, ਉਸ ਦੇ ਵਿੱਚ ਆਪਣਾ ਸਾਰਾ ਜਿਹੜਾ ਦੁੱਖ ਬਿਆਨ ਕੀਤਾ। ਮੂਲੇ ਸੇਠ ਮੂਲੇ ਸੇਠ ਦੀ ਘਰ ਦੀ ਉਹ ਡਿਉਢੀ ਦੇ ਉੱਤੇ ਬੈਠੀ ਹੋਈ ਹੈ, ਘਰ ਦੇ ਬੂਹੇ ਦੇ ਉੱਤੇ ਡਿਉਢੀ ਹੈ, ਡਿਉਢੀ ਦੇ ਵਿੱਚ ਬੈਠੀ ਹੋਈ ਹੈ ਮੂਲੇ ਸੇਠ ਦੀ ਘਰ ਦੀ। ਜਦੋਂ ਕੀ ਵੇਖਿਆ ਕਿ ਇਹ ਤਾਂ ਉਹੀ ਸੰਤ ਲੋਕ ਤੁਰੇ ਆ ਰਹੇ ਨੇ ਜਿਸ ਦੇ ਨਾਲ ਮੂਲਾ ਸੇਠ ਉਹਨਾਂ ਦੇ ਨਾਲ ਗਿਆ ਸੀ। ਕਈ ਮਹੀਨਿਆਂ ਬਾਅਦ ਤਰਲੇ ਮਿੰਨਤਾਂ ਦੇ ਨਾਲ ਘਰ ਦੇ ਵਿੱਚ ਆਇਆ ਹੈ। ਆਓ ਮੂਲੇ ਸੇਠ ਦੀ ਘਰ ਵਾਲੀ ਮੂਲੇ ਸੇਠ ਨੂੰ ਕੋਈ ਗੱਲਾਂ ਇਉਂ ਕਰ ਰਹੀ ਹੈ।
ਬੀਬੀ ਨਾਲ ਹੋ ਗਈ ਭਾਈ, ਥੋੜੇ ਪਿੱਛੇ ਹੋ ਕੇ ਨਾਲ ਹੋ ਜਾ।
ਜਿੱਦਾਂ ਆਪਣੇ ਚੌਰਚ ਭਗਤੀ ਤੇਰੇ, ਸੁੱਖ ਦੇਣ ਰੰਗ ਦੇ ਦਰਬਾਰ ਤੇਰੇ।
ਇਹਨਾਂ ਦੇ ਹਜੇ ਵੀ ਬਾਬਾ ਫਰੀਦ ਜੀ ਦੇ ਉਂਗਲਾਂ ਦੇ ਨਿਸ਼ਾਨ ਦਿਸਦੇ ਆ ਜੀ ਫਰੰਟ ਦੇ ਉੱਤੇ।
ਕੋਈ ਕੋਈ ਗੱਲ ਕਰੋ ਕਰੋ ਕਰੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਚਾਰ ਪੰਜ ਉਹ ਆ ਉਹ ਗਿਣਤੀ ਦੀਆਂ ਉਂਗਲਾਂ ਦੇ ਨਿਸ਼ਾਨ ਹੈ। ਤੇ ਉਹ ਲੱਕੜ ਇੱਥੇ ਕੱਟ ਕੇ ਰੱਖ ਦਿੱਤਾ ਇਸ ਤਰ੍ਹਾਂ ਲੱਗਿਆ।
ਮੀਮ ਜੀ ਮਾੜਾ ਜਿਹਾ।
ਤੇਰੇ ਇਹਨਾਂ ਵਿੱਚ ਨਾ ਨਾਮ ਦੀ ਇੱਕ
ਤਾਰ ਤੇਰੇ,
ਜਦ ਇੰਨੀਆਂ ਗੱਲਾਂ ਹੋਈਆਂ, ਮੂਲੇ ਸੇਠ ਦੀ ਘਰਵਾਲੀ ਨੇ ਕਿਹਾ, ਤੂੰ ਹੁਣ ਇਹਨਾਂ ਸਾਧਾਂ ਦੇ ਨਾਲ ਨਹੀਂ ਜਾ ਸਕਦਾ, ਕਿਉਂਕਿ ਤੇਰੇ ਤੋਂ ਬਗੈਰ ਸਾਡਾ ਹੋਰ ਇੱਥੇ ਕੋਈ ਨਹੀਂ ਹੈ। ਜਦ ਇੰਨੀ ਗੱਲ ਹੋਈ, ਉਸਨੇ ਮੂਲੇ ਸੇਠ ਨੂੰ ਕਿਹਾ ਕਿ ਤੂੰ ਗੋਹਿਆਂ ਵਾਲੀ ਭਖਾਰੀ ਦੇ ਵਿੱਚ ਇਹ ਸਾਧ ਲੋਕ ਇੱਥੋਂ ਚਲੇ ਜਾਣਗੇ, ਮੈਂ ਤੈਨੂੰ ਆਪਣੇ ਆਪ ਬੁਲਾ ਲਵਾਂਗੀ। ਮੂਲੇ ਸੇਠ ਨੇ ਇੰਨੀ ਗੱਲ ਜਦੋਂ ਸੁਣੀ, ਮੂਲਾ ਸੇਠ ਕਹਿੰਦਾ ਕਿ ਭਾਈ ਮਰਦਾਨਾ ਜੀ ਜਦੋਂ ਆਵਾਜ਼ ਦੇਣ ਕਿ ਮੈਂ ਆਵਾਜ਼ ਦੇ ਦਾਂ। ਜਦ ਇੰਨੀ ਗੱਲ ਹੋਈ, ਉਹਨੇ ਕਿਹਾ ਤੇਰਾ ਹੋਵੇ ਬੇੜਾ ਗਰਕ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਮੂਲੇ ਸੇਠ ਨੂੰ ਸਰਾਪ ਦਿੱਤਾ, ਕਿਉਂਕਿ ਇਹ ਸਰਾਪ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੇ ਆਏ ਨੇ ਮੂਲੇ ਸੇਠ ਨੂੰ ਤਾਰਨ ਵਾਸਤੇ, ਉਹਦੀ ਚੁਰਾਸੀ ਕੱਟਣ ਵਾਸਤੇ, ਪਰ ਮੰਦੇ ਭਾਗ ਨੇ ਮੂਲੇ ਸੇਠ ਦੇ, ਉਹ ਡਰਦਾ ਹੋਇਆ ਉਹ ਗੋਹਿਆਂ ਵਾਲੀ ਭਖਾਰੀ ਦੇ ਵਿੱਚ ਲੁਕ ਗਿਆ। ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਆਏ ਨੇ, ਬੂਹੇ ਦੇ ਉੱਤੇ ਆਣ ਕੇ ਆਵਾਜ਼ ਦਿੱਤੀ ਹੈ ਕਿ ਮੂਲਾ ਸੇਠ, ਕੀ ਤੁਸੀਂ ਘਰ ਦੇ ਵਿੱਚ ਹੋ? ਆਣ ਕੇ ਸਾਨੂੰ ਮਿਲੋ। ਮੂਲੇ ਸੇਠ ਦੀ ਘਰ ਦੀ ਨੇ ਖੋਲ੍ਹਿਆ ਦਰਵਾਜ਼ਾ। ਮੈਂ ਉਹਨੂੰ ਦੱਸ ਦੇਵਾਂਗੀ ਕਿ ਤੇਰੇ ਜਿਹੜੇ ਯਾਰ ਮਿੱਤਰ ਆਏ ਨੇ। ਇੰਨੀ ਗੱਲ ਕਹਿ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਇਹ ਸੇਠ ਦੀ ਅੱਡੀ ਦੇ ਉੱਤੇ ਆਣ ਕੇ ਸੱਪ ਲੜ ਗਿਆ। ਮੂਲੇ ਸੇਠ ਦੀ ਅੱਡੀ ਦੇ ਉੱਤੇ ਆਣ ਕੇ ਸੱਪ ਲੜ ਗਿਆ। ਮੂਲੇ ਸੇਠ ਨੇ ਪਾਇਆ ਰੌਲਾ, ਆਂਢ ਗੁਆਂਢ ਓਏ ਮੂਲੇ ਸੇਠ ਦੀ ਘਰ ਵਾਲੀ ਮੰਨ ਨਹੀਂ ਰਹੀ। ਉਸ ਵੇਲੇ ਦੇ ਸਵਾਲ ਅਤੇ ਜਵਾਬ ਮੇਰੇ ਨਾਲ ਦੇ ਸਾਥੀ ਭਾਈ ਸ਼ਮਸ਼ੇਰ ਸਿੰਘ ਵਰਿਆ, ਗੁਰਬੀਰ ਸਿੰਘ ਵਟੋਲਾ, ਦਾਸ ਸ਼ਮਸ਼ੇਰ ਸਿੰਘ ਬਣਦਾ ਜਥਾ ਇਹ ਇਉਂ ਬਿਆਨ ਕਰਦਾ।
ਭੱਜੀ ਆਈ ਚਮਕੇ ਚੋਂ ਸੱਪਕੜੀ।
ਭੱਜੀ ਆਈ
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਹੀ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਇੱਥੇ ਆਉਂਦੇ ਰਹੇ ਆ।
ਜਿਸਮ ਜਾਵੇ ਨੀ ਫੁੱਟਦਾ
ਸੋ ਉਹਨਾਂ ਦੀ ਇੱਛਾ ਸੀ ਕਿ ਉਹ ਇਸ ਮੇਲੇ ਤੇ ਆਉਂਦੇ।
ਆਉਂਦੀ ਐ
ਅੱਜ ਸਾਡੇ ਕੋਈ ਬਹੁਤ ਵੱਡੇ ਰੁਝੇਵੇਂ, ਆਪ ਸਭ ਨੂੰ ਪਤਾ ਹੀ ਹੈ, ਉਹਦੇ ਕਾਰਨ ਮੁੱਖ ਮੰਤਰੀ ਸਾਹਿਬ ਨਹੀਂ ਆ ਸਕੇ।
ਰੌਲਾ
ਤਾਂ ਉਹਨਾਂ ਨੇ ਮਾਤਾ ਜੀ ਉਚੇਚੇ ਤੌਰ ਤੇ ਬਾਬਾ ਫਰੀਦ ਜੀ ਦੇ ਇਸ ਦਰਬਾਰ ਤੇ ਨਤਮਸਤਕ ਹੋਣ ਵਾਸਤੇ ਆਏ ਆ। ਪੰਜਾਬ ਦੀ ਸੁੱਖ ਮੰਗਣ ਵਾਸਤੇ ਆਏ ਆ, ਪੰਜਾਬ ਦੇ ਜਵਾਨੀ ਦੀ ਸੁੱਖ ਮੰਗਣ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ।
ਤੇ ਬੁੱਢੀਆਂ
ਮਾਤਾ ਜੀ, ਅੱਜ ਬਾਬਾ ਫਰੀਦ ਦੀ ਪਵਿੱਤਰ ਚਰਨ ਛੋਹ ਧਰਤੀ ਤੇ ਤੁਸੀਂ ਆਏ, ਕਿੱਦਾਂ ਮਹਿਸੂਸ ਕਰਦੇ ਪਏ ਹੋ?
ਧੰਨਵਾਦ ਭਾਈ, ਧੰਨਵਾਦ। ਬਹੁਤ ਵਧੀਆ ਲੱਗਿਆ ਬਾਬਾ ਜੀ ਦੇ ਧਰਤੀ ਤੇ ਆ ਕੇ ਬਹੁਤ ਵਧੀਆ ਲੱਗਿਆ।
ਘੁੰਮਣ
ਕੀ ਸੁਨੇਹਾ ਦੇਣਾ ਚਾਹੋਗੇ ਇੱਥੋਂ ਦੀ?
ਦੇਸਾਂ ਪਰਦੇਸਾਂ 'ਚ ਬੈਠੀਆਂ ਦੁਨੀਆ ਨੂੰ ਅਸੀਂ ਕਹਿੰਦੇ ਹਾਂ ਵੀ ਇਹ ਸੱਚਾ ਪਾਤਸ਼ਾਹ ਹੈ ਬਾਬਾ ਜੀ ਰਾਜੀ।
ਇਹ ਸੇਠ ਨੇ ਲੜਿਆ ਹੋਇਆ ਏ ਅੱਡੀ ਦੇ ਉੱਤੇ ਸੱਪ, ਵਿਲਕ ਰਿਹਾ ਏ ਧਰਤੀ ਦੀ ਹਿੱਕ ਦੇ ਉੱਤੇ, ਪਰ ਮੂਲੇ ਸੇਠ
ਕਿੱਦਾਂ ਖੁਸ਼ੀ ਮਹਿਸੂਸ ਕਰਦੇ ਹੋ ਕਿ ਅੱਜ ਇਸ
ਬਹੁਤ ਬਹੁਤ
ਘਰ ਵਾਲੀ ਅਜੇ ਨਹੀਂ ਮੰਨ ਰਹੀ।
ਪਾਵਨ ਮੌਕੇ ਤੇ ਤੁਹਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਔਰ?
ਬਹੁਤ ਬਹੁਤ ਇਹ ਦਿਨ ਭਾਗਾਂ ਵਾਲਾ ਜਿਹੜਾ ਸਾਨੂੰ ਇੱਥੇ ਆਉਣ ਦਾ।
ਉਹ ਕਹਿੰਦੀ ਹੈ ਕਿ ਤੂੰ ਅਜੇ ਵੀ ਉਹਨਾਂ ਸਾਧਾਂ ਦੇ ਨਾਲ ਜਾ।